ਪਿੰਡ ਘਰਾਚੋਂ ਦੇ ਵਿੱਚ ਸ਼ਹੀਦ ਊਧਮ ਸਿੰਘ ਦੀ ਯਾਦ ਨੂੰ ਸਮਰਪਿਤ ਹਰ ਮੋਟਰ ਤੇ ਰੁੱਖ ਲਗਾਏ ਜਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਘਰਾਚੋਂ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਸ਼ਹੀਦ ਊਧਮ ਸਿੰਘ ਦੀ ਯਾਦ ਨੂੰ ਸਮਰਪਿਤ ਜਿਹੜਾ ਸ਼ਹੀਦੀ ਦਿਹਾੜਾ ਇਕੱਤੀ ਜੁਲਾਈ ਨੂੰ, ਤਾਂ ਉਸ ਨੂੰ ਲੈ ਕੇ ਪਹਿਲਾਂ ਹੀ ਰੁੱਖ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਤਾਂ ਮੁਹਿੰਮ ਚਲਾਈ ਗਈ ਹੈ ਕਿ ਹਰ ਮੋਟਰ ਤੇ ਰੁੱਖ ਲਗਾਏ ਜਾਣ, ਜਿਸ ਦੇ ਵਿੱਚ ਇਸ ਪਿੰਡ ਦੀ ਗੱਲਬਾਤ ਕੀਤੀ ਜਾਵੇ ਤਾਂ ਸਾਢੇ ਸੱਤ ਸੌ ਦੇ ਕਰੀਬ ਮੋਟਰਾਂ ਨੇ, ਤਾਂ ਜਿਹਦੇ ਵਿੱਚੋਂ ਤਿੰਨ ਸੌ ਦੇ ਕਰੀਬ ਜਿਹੜੇ ਮੋਟਰਾਂ ਦੇ ਰੁੱਖ ਲੱਗ ਚੁੱਕੇ ਨੇ। ਤਾਂ ਸਰਪੰਚ ਦਲਜੀਤ ਸਿੰਘ ਨਜ਼ਰ ਆ ਰਹੇ ਨੇ, ਤਾਂ ਨਾਲ ਪਿੰਡ ਵਾਸੀ ਜਿਹੜੇ ਮੌਜੂਦ ਨੇ। ਤਾਂ ਵੱਖ-ਵੱਖ ਮੋਟਰਾਂ ਤੇ ਜਿਹੜਾ ਅੱਜ ਵੀ ਰੁੱਖ ਲਗਾਏ ਗਏ ਨੇ। ਤਾਂ ਜਿਹੜੀ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਵੱਖ ਤੋਂ ਵੱਖ ਜਿਹੜੇ ਰੁੱਖ ਲਗਾਏ ਗਏ ਨੇਗੇ, ਚਾਹੇ ਫਲਾਂ ਦੇ ਹੋਣ ਜਾਂ ਵੱਖ-ਵੱਖ ਛਾਂ ਦੇਣ ਵਾਲੇ ਰੁੱਖ ਜਿਹੜੇ ਪੰਚਾਇਤ ਦੇ ਵੱਲੋਂ ਲਗਾਏ ਗਏ ਨੇ। ਤਾਂ ਇਸ ਮੌਕੇ ਪਿੰਡ ਵਾਸੀਆਂ ਵੱਲੋਂ ਅਤੇ ਸਰਪੰਚ ਦੇ ਵੱਲੋਂ ਪੰਜਾਬ ਦੇ ਹੋਰਾਂ ਪਿੰਡਾਂ ਵਾਸੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਆਪਣੇ ਪਿੰਡ ਦੇ ਵਿੱਚ ਰੁੱਖ ਲਗਾਓ ਤਾਂ ਜੋ ਅਸੀਂ ਆਪਣਾ ਵਾਤਾਵਰਨ ਬਚਾ ਸਕੀਏ। ਤਾਂ ਹੋਰ ਕੀ ਕਹਿਣਾ ਇਸ ਮੌਕੇ ਸਰਪੰਚ ਦਲਜੀਤ ਸਿੰਘ ਘਰਾਚੋਂ ਦਾ ਤੇ ਕੀ ਕਹਿਣਾ ਪਿੰਡ ਵਾਸੀਆਂ ਦਾ, ਤੁਸੀਂ ਵੀ ਸੁਣੋ।
ਅਸੀਂ ਨਾ ਜੀ ਇਸ ਵਾਰ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਸਾਡੇ ਪਿੰਡ ਤੋਂ ਕਿ ਹਰੇਕ ਜਿਹੜਾ ਖੇਤ ਦਾ ਮੋਟਰ ਕਨੈਕਸ਼ਨ ਨੇਗੇ, ਉਸ ਦੇ ਹਿਸਾਬ ਨਾਲ ਅਸੀਂ ਪੌਦੇ ਲਾਉਣੇ ਸ਼ੁਰੂ ਕੀਤੇ ਨੇਗੇ। ਅਸੀਂ ਹਰ ਸਾਲ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਪੌਦੇ ਲਗਾਉਣੇ ਆ। ਸਾਡੀ ਇਹ ਮੁਹਿੰਮ ਵੀ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਅਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਪਿੰਡ ਦੇ ਜਿੰਨੇ ਮੋਟਰ ਕਨੈਕਸ਼ਨ ਇਸ ਉੱਤੇ ਰੁੱਖ ਲਗਾਉਣੇ ਸ਼ੁਰੂ ਕੀਤੇ ਨੇ, ਪੌਦੇ ਲਗਾਉਣੇ। ਅਤੇ ਸਾਡੇ ਪਿੰਡ ਦੇ ਤਕਰੀਬਨ ਸਾਢੇ ਸੱਤ ਸੌ ਦੇ ਕਰੀਬ ਜਿਹੜਾ ਮੋਟਰ ਕਨੈਕਸ਼ਨ ਹੈਗਾ ਅਤੇ ਅਸੀਂ ਹੁਣ ਤੱਕ ਤਿੰਨ ਸੌ ਤੋਂ ਪਲੱਸ ਜਿਹੜਾ ਕਨੈਕਸ਼ਨ ਨੇਗੇ, ਉਹਨਾਂ ਦੇ ਉੱਪਰ ਅਸੀਂ ਪੌਦੇ ਜਿਹੜੇ ਲਗਾ ਚੁੱਕੇ ਹਾਂ।
ਦਲਜੀਤ ਜੀ, ਲਗਾਤਾਰ ਅਸੀਂ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਦੇਖ ਰਹੇ ਹਾਂ ਦਰਖਤ ਘਟਦੇ ਜਾ ਰਹੇ ਨੇ। ਤੁਸੀਂ ਵੀ ਮੋਟਰਾਂ ਤੇ ਲਗਾ ਰਹੇ ਹੋ, ਤਾਂ ਲੱਗਦਾ ਵੀ ਆਉਣ ਵਾਲੇ ਟਾਈਮ 'ਤੇ ਇਸ ਦਾ ਜਿਹੜਾ ਅਸਲ ਮੁੱਲ ਪਤਾ ਲੱਗੇਗਾ?
ਹਾਂਜੀ, ਦੇਖੋ ਹੁਣ ਜਾਗਰੂਕਤਾ ਹੁੰਦੀ ਜਾ ਰਹੀ ਹੈ ਅਤੇ ਵਾਤਾਵਰਨ ਨੂੰ ਸੰਭਾਲ ਦੇ ਵਿੱਚ ਧਿਆਨ ਵਿੱਚ ਰੱਖਦੇ ਹੋਏ ਇਹ ਮੁਹਿੰਮਾਂ ਚੱਲੀਆਂ ਨੇ। ਅਸੀਂ ਇਸ ਚੀਜ਼ ਦੀ ਸ਼ੁਰੂਆਤ ਕੀਤੀ। ਅਸੀਂ ਆਪਣੇ ਬਾਕੀ ਦੀਆਂ ਗ੍ਰਾਮ ਪੰਚਾਇਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਮੁਹਿੰਮ ਨੂੰ ਹੋਰ ਆਪਾਂ ਅੱਗੇ ਲੈ ਕੇ ਚੱਲੀਏ ਕਿ ਹਰੇਕ ਜਿਹੜੇ ਮੋਟਰ ਕਨੈਕਸ਼ਨ ਨੇ ਉਹਦੇ ਉੱਪਰ ਵੱਧ ਤੋਂ ਵੱਧ ਪੌਦੇ ਲਗਾਈਏ ਤਾਂ ਜੋ ਆਪਣਾ ਜਿਹੜਾ ਵਾਤਾਵਰਨ ਨੂੰ ਆਪਾਂ ਸੰਭਾਲ ਸਕੀਏ।
ਹਾਂ, ਅਗਰ ਗੱਲ ਕਰੀਏ ਦਰਖਤ ਜਿਹੜੇ ਲਗਾਏ ਰਹੇ ਹੋ, ਕਾਹਦੇ ਕਾਹਦੇ?
ਅਸੀਂ ਛਾਂ ਵਾਲੇ ਦਰਖਤ ਲਾਏ ਜੀ, ਜਿਵੇਂ ਟਾਹਲੀ ਹੋ ਗਈ, ਨਿੰਮ ਹੋ ਗਈ, ਅਤੇ ਫਲਾਂ ਵਾਲੇ ਦਰਖਤ ਲਾਏ ਜਾਮਣ, ਅਮਰੂਦ, ਅਤੇ ਜਿਹੜੇ ਮਤਲਬ ਕਿ ਆਕਸੀਜਨ ਵਾਲੇ ਦਰਖਤ ਨੇ, ਡੇਕ ਹੋ ਗਈ। ਇਸ ਤਰ੍ਹਾਂ ਦੇ ਅਸੀਂ ਨੇ ਫਲ ਅਤੇ ਛਾਂ ਦਾ ਰੁੱਖ ਜਿਹੜੇ ਉਹ ਲਗਾਏ ਨੇ ਖੇਤਾਂ ਦੇ ਵਿੱਚ।
ਹਾਂ, ਸਾਨੂੰ ਲੱਗਦਾ ਜਿਵੇਂ ਕੁਦਰਤੀ ਦਰਖਤ ਕਿੱਕਰ ਵਗੈਰਾ ਹੁੰਦੀ ਸੀ, ਜਿਵੇਂ ਪੁਰਾਣੇ ਆਪਣੇ ਕਰਦੇ ਸੀ ਬਜ਼ੁਰਗ, ਉਹ ਵੀ ਲੋਪ ਹੁੰਦੇ ਜਾ ਰਹੇ ਨੇ। ਉਹਨਾਂ ਨੂੰ ਵੀ ਲੱਗਦਾ ਵੀ ਉਹਨਾਂ ਦੇ ਵੀ ਉਪਰਾਲਾ ਕਰਨਾ ਚਾਹੀਦਾ, ਉਹ ਵੀ ਲਾਉਣੇ ਚਾਹੀਦੇ।
ਹਾਂਜੀ, ਜੇ ਅਸੀਂ ਪਿਛਲੇ ਸਾਲ ਵੀ ਅਤੇ ਇਸ ਸਾਲ ਵੀ ਅਸੀਂ ਤਰਵੈਣੀਆਂ ਵੀ ਲਾਈਆਂ ਨੇ, ਜਿਹਦੇ ਵਿੱਚ ਨਿੰਮ, ਪਿੱਪਲ ਅਤੇ ਬਰੋਟਾ, ਜਿੱਥੇ ਸਾਨੂੰ ਖੁੱਲ੍ਹੀ ਥਾਂ ਜਗ੍ਹਾ ਮਿਲਦੀ ਹੈਗੀ, ਕੋਈ ਸਾਂਝੇ ਖੂਹ ਹੋ ਗਏ, ਕੋਈ ਧਾਰਮਿਕ ਸਥਾਨ ਹੋ ਗਏ ਜਾਂ ਕੋਈ ਗਰਾਊਂਡ ਹੋ ਗਿਆ ਜਿੱਥੇ ਵੱਧ ਜਗ੍ਹਾ ਹੈਗੀ, ਕਿਉਂਕਿ ਉਹ ਵੱਡੇ ਪੌਦੇ ਨੇ, ਉੱਥੇ ਅਸੀਂ ਨੇ ਤਰਵੈਣੀ ਵੀ ਲਾਈਆਂ ਨੇ। ਇਸ ਸਾਲ ਵੀ ਅਸੀਂ ਨੇ ਨਿੰਮ, ਪਿੱਪਲ ਅਤੇ ਬਰੋਟੇ ਲਾਏ ਨੇ ਵਿੱਚ, ਅਤੇ ਜ਼ਿਆਦਾਤਰ ਰੁੱਖ ਅਸੀਂ ਛਾਂ ਅਤੇ ਫਲਾਂ ਵਾਲੇ ਹੀ ਲਾਏ।
ਘਰਾਚੋਂ ਦੇ ਵਿੱਚ ਸ਼ੁਰੂਆਤ ਹੋਈ ਹੈ, ਤਾਂ ਬਾਕੀ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸਾਰੇ ਸਾਡੇ ਸਰਪੰਚ ਭਰਾਵਾਂ ਨੂੰ, ਗ੍ਰਾਮ ਪੰਚਾਇਤਾਂ ਨੂੰ ਔਰ ਸਾਡੇ ਜਿੰਨੇ ਵੀ ਪੰਜਾਬ ਵਾਸੀ ਨੇ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਤੁਸੀਂ ਵੀ ਇਸ ਮੁਹਿੰਮ ਨੂੰ ਆਪਾਂ ਅੱਗੇ ਚਲਾਈਏ। ਅਸੀਂ ਆਪਣੇ ਪਿੰਡ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਜਿੰਨੇ ਵੀ ਆਪਣੇ ਖੇਤਾਂ ਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਹੈ ਜਿਹੜੀ, ਕਿਉਂਕਿ ਸਾਨੂੰ ਇੱਕ ਚੀਜ਼ ਦੇਖਣ ਦੇ ਵਿੱਚ ਮਿਲੀ ਹੈ, ਕਿਉਂਕਿ ਕੁਛ ਕੁ ਜਿਹੜੇ ਮੋਟਰ ਕਨੈਕਸ਼ਨ ਨੇ ਉਹਨਾਂ ਦੇ ਉੱਪਰ ਜਗ੍ਹਾ ਬਹੁਤ ਘੱਟ ਹੈਗੀ, ਮਤਲਬ ਕਿ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਦੋ ਦੋ ਤਿੰਨ ਤਿੰਨ ਵਿਸਵੇ ਜਗ੍ਹਾ ਆਪਾਂ ਆਪਣੇ ਖੇਤਾਂ ਦੇ ਵਿੱਚ ਛੱਡੀਏ, ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ ਦੇ ਨਾਲ ਜ਼ਿਆਦਾ ਆਪਾਂ ਜੇ ਦੇਖੀਏ ਫਸਲ ਦੇ ਝਾੜ ਦੇ ਉੱਪਰ, ਪਰ ਪੰਜ ਤੋਂ ਦਸ ਦਰੱਖਤ ਹਰੇਕ ਯਾਨੀ ਕਿ ਮੋਟਰ ਦੇ ਉੱਪਰ ਹੋਣੇ ਬਹੁਤ ਜ਼ਰੂਰੀ ਨੇ।
ਮੇਰਾ ਨਾਮ ਜਗਦੀਪ ਸਿੰਘ ਹੈ, ਮੈਂ ਪਿੰਡ ਘਰਾਚੋਂ ਦਾ ਵਸਨੀਕ ਹਾਂ ਅਤੇ ਅੱਜ ਸਾਡੀ ਪੰਚਾਇਤ ਨੇ ਅਤੇ ਨਗਰ ਨਿਵਾਸੀਆਂ ਨੇ ਮਤਲਬ ਕਿ ਇੱਕ ਉਪਰਾਲਾ ਸ਼ੁਰੂ ਕੀਤਾ। ਹਰ ਮੋਟਰ ਦੇ ਉੱਤੇ ਜਾ ਕੇ ਦਰੱਖਤ ਲਗਾਉਣੇ ਸ਼ੁਰੂ ਕੀਤੇ ਨੇ ਅਤੇ ਸਾਡੇ ਮਤਲਬ ਕਿ ਖੇਤ ਵਿੱਚ ਆ ਕੇ ਸਾਰੀ ਗ੍ਰਾਮ ਪੰਚਾਇਤ, ਸਰਪੰਚ ਸਾਹਿਬਾਨ ਅਤੇ ਨਗਰ ਨਿਵਾਸੀ ਪਹੁੰਚੇ ਨੇ। ਅਸੀਂ ਆਪਣੀ ਮੋਟਰ ਦੇ ਉੱਤੇ ਛਾਂ ਵਾਲੇ ਦਰੱਖਤ ਲਗਾਏ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮਤਲਬ ਕਿ ਆਪਣੇ ਦਰੱਖਤ ਮੋਟਰਾਂ ਦੇ ਉੱਤੇ ਦਰੱਖਤ ਲਗਾਉਣੇ ਚਾਹੀਦੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਰਪੰਚ ਸਾਹਿਬ ਦੇ ਅਤੇ ਗ੍ਰਾਮ ਪੰਚਾਇਤ।
ਹਾਂ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਇਹ ਉਪਰਾਲਾ ਬਹੁਤ ਚੰਗਾ ਲੱਗਿਆ। ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਮੋਟਰਾਂ ਦੇ ਉੱਤੇ ਖੁੱਲ੍ਹੀ ਜਗ੍ਹਾ ਛੱਡ ਕੇ ਅਤੇ ਸਰਪੰਚ ਸਾਹਿਬਾਂ ਨੂੰ ਵੀ ਅਪੀਲ ਹੈਗੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹ ਉਪਰਾਲਾ ਸ਼ੁਰੂ ਕਰਨ, ਤਾਂ ਜੋ ਆਪਣੇ ਮੋਟਰਾਂ ਦੇ ਉੱਤੇ ਕਿਸਾਨ ਭਰਾਵਾਂ ਦੇ ਜਾ ਕੇ ਉਹ ਮਦਦ ਕਰਕੇ ਉਹਨਾਂ ਦੇ ਦਰੱਖਤ ਲਗਾ ਸਕਣ।
ਇਹ ਬਹੁਤ ਵਧੀਆ ਉਪਰਾਲਾ ਵੀਰੇ, ਅਤੇ ਇਹ ਪਿਛਲੇ ਕ ਕਾਫੀ ਲੰਮੇ ਸਮੇਂ ਤੋਂ ਲ ਆਹ ਦਰੱਖਤ ਲਗਾਉਂਦੇ ਆ ਰਹੇ ਆ ਅਤੇ ਸ਼ਹੀਦ ਭ ਭਗਤ ਸਿੰਘ ਕਲੱਬ ਵੱਲੋਂ ਵੀ ਹਰ ਸਾਲ ਮੋਟਰਾਂ 'ਤੇ ਜਿੱਥੇ ਵੀ ਜਗ੍ਹਾ ਮਿਲਦੀ ਹੈਗੀ, ਉੱਥੇ ਦਰੱਖਤ ਲਗਾਏ ਜਾਂਦੇ ਨੇ।
ਤਾਂ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਵੱਡਾ ਲਾਭ ਮਿਲਣਾ, ਕਿਉਂਕਿ ਹੁਣ ਦਰਖਤ ਵੀ ਬਹੁਤ ਜਗ੍ਹਾ ਤੇ ਘਟਦੇ ਜਾ ਰਹੇ, ਤੁਸੀਂ ਮੋਟਰਾਂ ਤੇ ਵੀ ਲਗਾ ਰਹੇ ਹੋ।
ਹਾਂਜੀ ਵੀਰੇ, ਬ ਬਿਲਕੁਲ ਇਹਦਾ ਬਹੁਤ ਵਧੀਆ ਅਸਰ ਹੋਊਗਾ, ਕਿਉਂਕਿ ਹਰ ਇੱਕ ਜਿੰਨੇ ਵੀ ਅਸੀਂ ਦਰੱਖਤ ਲਗਾਏ ਨੇ, ਹਰ ਇੱਕ ਕਿਸਾਨ ਭਰਾ ਨੇ ਇਸ ਮੁਹਿੰਮ ਦੇ ਵਿੱਚ ਸਾਥ ਦਿੱਤਾ। ਸਰਦਾਰ ਦਲਜੀਤ ਸਿੰਘ ਸਰਪੰਚ ਦੀ ਇਸ ਮੁਹਿੰਮ ਦੇ ਵਿੱਚ ਹਰ ਇੱਕ ਕਿਸਾਨ ਵੀਰ ਨੇ ਵਧੀਆ ਭਰਵਾਂ ਹੁੰਗਾਰਾ ਦਿੱਤਾ।
ਤਾਂ ਹੋਰ ਪੰਜਾਬ ਦੇ ਸਰਪੰਚਾਂ ਨੂੰ ਜਾਂ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ ਵੀਰੇ, ਹਰ ਇੱਕ ਪੰਜਾਬ ਦੇ ਵਾਸੀ ਨੂੰ ਇਹੀ ਅਪੀਲ ਕਰਨੀ ਚਾਹਾਂਗੇ ਕਿ ਵੱਧ ਤੋਂ ਵੱਧ ਛਾਂ ਵਾਲੇ, ਫਲਾਂ ਵਾਲੇ ਅਤੇ ਆਪਣੇ ਜਿੰਨੇ ਵੀ ਰਵਾਇਤੀ ਰੁੱਖ ਨੇ ਉਹ ਲਗਾਏ ਜਾਣ।
ਬਹੁਤ ਬਹੁਤ ਵਧੀਆ ਉਪਰਾਲਾ ਜੀ ਇਹ ਸਾਡੇ ਸਰਪੰਚ ਦਲਜੀਤ ਸਿੰਘ ਘੁਮਾਣ ਸਾਹਿਬ, ਜਿਨ੍ਹਾਂ ਨੇ ਸਮੁੱਚੇ ਪਿੰਡ ਦੀਆਂ ਮੋਟਰਾਂ 'ਤੇ ਮੈਂ ਕਹਿੰਦਾ ਇੱਕ ਮ ਇੱਕ ਮਹੀਨੇ ਤੋਂ ਲੱਗੇ ਨੇ, ਜਿੱਥੇ ਰੁੱਖ ਲਵਾ ਰਹੇ ਨੇ ਸਾਰੇ, ਸਾਰੀਆਂ ਮੋਟਰਾਂ 'ਤੇ। ਬਹੁਤ ਵੱ- ਵੱਡਾ ਵਧੀਆ ਉਪਰਾਲਾ ਕੀਤਾ।
ਤਾਂ ਲੱਗਦਾ ਵੀ ਇਹ ਉਪਰਾਲਾ ਹਰ ਪਿੰਡ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਮੋਟਰਾਂ ਤੇ ਦਰਖਤ ਤਾਂ ਜ਼ਰੂਰ ਦੇਖੇ ਜਾਂਦੇ ਸੀ, ਹੁਣ ਘਟਦੇ ਜਾ ਰਹੇ ਨੇ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਰੇ ਕਿਤੇ ਹੋਣਾ ਚਾਹੀਦਾ ਹੈਗਾ। ਦੇਖਿਆ ਜਿੱਥੇ ਲੋਕ ਦਰੱਖਤ ਲੈ ਕੇ ਨਹੀਂ ਆਉਂਦੇ ਹੈਗੇ, ਪਰ ਐਂ ਵੀ ਲਵਾ ਜ਼ਰੂਰ ਲੈਂਦੇ ਨੇ ਹੈ ਨਾ, ਉਹਨਾਂ ਨੂੰ ਸਾਂਭ ਸੰਭਾਲ ਕਰ ਲੈਂਦੇ ਨੇ, ਪਰ ਲੈ ਕੇ ਆਉਣਾ ਥੋੜ੍ਹਾ ਜਿਹਾ ਖੇਚਲਾਂ ਮੰਨਦੇ ਨੇ ਉਹ ਚੀਜ਼ ਦੀ।
ਤਾਂ ਪਿੰਡ ਵਾਸੀ ਸਾਥ ਦੇ ਰਹੇ ਨੇ ਪੂਰਾ?
ਮੈਂ ਕਹਿੰਦਾ ਜੀ ਪੂਰਾ ਸਾਥ ਆ ਜੀ ਹਰ ਇੱਕ ਨੇ, ਅਗਲਾ ਆਪ ਵੀ ਲੈ ਕੇ ਜਾਂਦਾ ਵੀ ਹਾਂ ਮੈਂ ਆਪਣੀ ਮੋਟਰ 'ਤੇ ਲਾਉਣਾ ਚਾਹੁੰਦਾ, ਮੈਨੂੰ ਦਰੱਖਤ ਦਿੱਤੇ ਆ।
ਤਾਂ ਦੇਖਭਾਲ ਲਈ ਕਹਿੰਦੇ ਨੇ ਵੀ ਜ਼ਰੂਰ ਇਹਦੀ ਦੇਖਭਾਲ ਵੀ ਕੀਤੀ ਜਾਊਗੀ।
ਹਾਂਜੀ ਹਾਂਜੀ ਬਿਲਕੁਲ ਜੀ, ਸਾਰਿਆਂ ਨੇ ਭਰੋਸਾ ਦਿੱਤਾ ਸਾਰਿਆਂ ਨੂੰ।
ਅਗਰ ਗੱਲ ਕਰੀਏ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਜਿੱਥੇ ਅਸੀਂ ਛੋਟੇ ਹੁੰਦੇ ਸੀ ਦੇਖਦੇ ਆ ਰਹੇ ਹਾਂ ਵੀ ਆਮ ਹੀ ਹੁੰਦੇ ਸੀ ਜਿੱਥੇ ਦਰੱਖਤ ਨਾ ਆਮ ਹੀ ਹੁੰਦੇ ਸੀ ਖੇਤਾਂ 'ਚ, ਹੁਣ ਬਹੁਤ ਅਲੋਪ ਹੋ ਗਏ। ਪਰ ਹੁਣ ਜ਼ਿਆਦਾਤਰ ਸਾਨੇ ਫਲਾਂ ਵਾਲੇ, ਛਾਂ ਵਾਲੇ ਦਰੱਖਤ, ਦੋਵਾਂ ਤਰੀਕਿਆਂ ਦੇ ਦਰੱਖਤ ਲ- ਲਾਏ ਨੇ ਸਰਪੰਚ ਸਾਹਿਬ ਨੇ, ਬਹੁਤ ਵਧੀਆ ਉਪਰਾਲਾ ਕੀਤਾ ਜੀ।